ਜਬਰੀ ਵਸੂਲੀ ਕਰਨ ਦੇ ਦੋਸ਼ 'ਚ ਕੈਲਗਰੀ ਦੇ Gurudwara Sahib ਦੀ ਪਾਰਕਿੰਗ 'ਚੋਂ ਇੱਕ ਵਿਅਕਤੀ ਕਾਬੂ। ਪੇਸ਼ ਹੈ ਹਰਸੁਖ ਟੀਵੀ ਦੀ ਇੱਕ ਖਾਸ ਰਿਪੋਰਟ। ਜਿਵੇਂ ਕਿ ਆਪਾਂ ਸਭ ਜਾਣਦੇ ਹਾਂ, ਵੱਖ-ਵੱਖ ਮੁਲਕਾਂ ਤੋਂ ਲੋਕ Canada ਵਰਗੇ ਦੇਸ਼ਾਂ ਦੇ ਵਿੱਚ ਰਹਿਣ ਲਈ ਆਉਂਦੇ ਨੇ, ਪਰ ਅੱਜਕੱਲ੍ਹ ਉੱਥੋਂ ਦੇ ਹਾਲਾਤ ਦੇਖ ਕੇ ਵੀ ਐਵੇਂ ਲੱਗਦਾ ਹੈ ਕਿ ਆਪਣਾ ਵਤਨ ਹੀ ਚੰਗਾ ਏ। ਦਸ਼ਮੇਸ਼ ਕਲਚਰ ਸੈਂਟਰ, ਇੱਕ ਸੌ ਪੈਂਤੀ Gurudwara Sahib ਬਲਵੀਡ ਐਨੀ ਕੈਲਗਰੀ ਦੇ A B T three Z two X five ਵਿਖੇ ਬੀਤੀ ਰਾਤ Gurudwara Sahib ਦੀ ਪਾਰਕਿੰਗ ਵਿੱਚ ਇੱਕ ਗੰਭੀਰ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਗੁਰਸੇਵਕ ਸਿੰਘ ਨਾਮ ਦੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ। ਇਹ ਸਭ ਕੁਝ ਵਾਪਰਨ ਤੋਂ ਪਹਿਲਾਂ ਇਮੀਗ੍ਰੇਸ਼ਨ ਵੱਲੋਂ ਲੋਕ ਉਸ ਤੋਂ ਇੱਕ ਦਿਨ ਪਹਿਲਾਂ ਉਹਨਾਂ ਦੇ ਘਰ ਤੇ ਹੋਈ ਗੋਲਾਬਾਰੀ ਬਾਰੇ ਪੁੱਛਣ ਲਈ Gurudwara Sahib ਗਏ ਸਨ। ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਮੈਂ ਨਹੀਂ ਸੀ। ਉਸਨੇ ਬਹਿਸ ਕਰਨ ਤੋਂ ਬਾਅਦ ਲੋਕਾਂ ਨੂੰ ਰਿਵਾਲਵਰ ਦਿਖਾਇਆ ਅਤੇ ਫਿਰ ਲੇਬਰ ਮਾਰਕੀਟ ਇੰਪੈਕਟ ਐਸੋਸੀਏਸ਼ਨ ਕਰਵਾਉਣ ਵਾਲੇ ਲੋਕਾਂ ਤੋਂ ਤਿੰਨ ਲੱਖ ਰੁਪਏ ਮੰਗਣ ਤੇ ਉਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਗੁਰਸੇਵਕ ਸਿੰਘ ਰੰਧਾਵਾ ਅਤੇ ਗੁਰਪ੍ਰੀਤ, ਇਹਨਾਂ ਦੋਵਾਂ ਤੇ ਜਬਰੀ ਵਸੂਲੀ ਦੇ ਦੋਸ਼ ਹਨ। ਗੁਰਸੇਵਕ ਸਿੰਘ ਰੰਧਾਵਾ ਨੇ ਦਾਅਵਾ ਕੀਤਾ ਹੈ ਕਿ ਉਹ ਰਿੰਦਾ ਗੈਂਗਸਟਰ ਨਾਲ ਸੰਬੰਧਿਤ ਹੈ। ਉਸ ਨੂੰ ਬੰਦੂਕ ਸਮੇਤ ਫੜਿਆ ਗਿਆ ਅਤੇ ਉਸਨੇ ਬਹੁਤ ਸਾਰੇ ਲੋਕਾਂ ਤੋਂ ਪੈਸੇ ਲਏ ਨੇ।